ਫਿਲਹਾਲ ਜਿਹੜਾ ਅੱਜ ਦਾ ਸਭ ਤੋਂ ਵੱਧ ਭਖਦਾ ਮੁੱਦਾ ਹੈ, ਉਹ ਹੈ bikramjitsinghmajithia ਦੀ ਵਿਜੀਲੈਂਸ ਦੁਆਰਾ ਗ੍ਰਿਫਤਾਰੀ। ਜਿਵੇਂ ਕਿ ਕੱਲ੍ਹ ਦੀਆਂ ਖਬਰਾਂ ਅਸੀਂ ਦੇਖ ਰਹੇ ਹਾਂ ਕਿ ਕੱਲ੍ਹ bikramjitsinghmajithia ਦੇ ਲਗਭਗ 25 ਟਿਕਾਣਿਆਂ ਦੇ ਉੱਪਰ ਵਿਜੀਲੈਂਸ ਨੇ ਰੇਡਾਂ ਕੀਤੀਆਂ, 26 ਮੋਬਾਈਲ, 4 ਲੈਪਟਾਪ ਅਤੇ 8 ਡਾਇਰੀਆਂ ਉਹਨਾਂ ਬਰਾਮਦ ਕੀਤੀਆਂ। ਜੋ ਹੰਗਾਮਾ bikramjitsinghmajithia ਦੀ ਰਿਹਾਇਸ਼ ਦੇ ਉੱਪਰ ਅਕਾਲੀ ਵਰਕਰਾਂ ਦੁਆਰਾ ਕੀਤਾ ਗਿਆ ਜਾਂ ਜਿਹੜੇ ਦੋਸ਼ ਉਹਨਾਂ ਦੀ ਪਤਨੀ ਦੁਆਰਾ ਲਗਾਏ ਗਏ ਤੇ ਜਿਹੜੀਆਂ ਪ੍ਰਤੀਕਿਰਿਆਵਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵੱਡੇ ਲੀਡਰਾਂ ਨੇ bikramjitsinghmajithia ਦੀ ਗ੍ਰਿਫਤਾਰੀ ਤੋਂ ਬਾਅਦ ਦਿੱਤੀਆਂ, ਉਹ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਕੱਲ੍ਹ ਦੀ ਰਾਤ bikramjitsinghmajithia ਹੋਰਾਂ ਨੇ ਮੋਹਾਲੀ ਵਿਜੀਲੈਂਸ ਦਫ਼ਤਰ ਦੇ ਵਿੱਚ ਕੱਟੀ ਤੇ ਅੱਜ ਸਵੇਰੇ ਲਗਭਗ 11 ਵਜੇ ਦੇ ਕਰੀਬ bikramjitsinghmajithia ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਜਿਹੜੀ ਸਭ ਤੋਂ ਵੱਡੀ ਅਪਡੇਟ ਹੈ, ਉਹ ਇਹ ਹੈ ਕਿ bikramjitsinghmajithia ਦਾ 7 ਦਿਨ ਦਾ ਰਿਮਾਂਡ ਵਿਜੀਲੈਂਸ ਨੂੰ ਮਿਲ ਗਿਆ ਪੁੱਛਗਿੱਛ ਨੂੰ ਲੈ ਕੇ। ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦਾ ਅਸਲ ਜਿਹੜੀ ਇਹਦੀ ਗਹਿਰਾਈ ਹੈ ਕਿ ਮਸਲਾ ਕੀ ਹੈ। ਅਸੀਂ ਦੇਖਦੇ ਹਾਂ ਕਿ bikramjitsinghmajithia ਅਤੇ ਸਰਦਾਰ ਭਗਵੰਤ ਸਿੰਘ ਮਾਨ ਇੱਕ ਦੂਜੇ ਨੂੰ ਲੈ ਕੇ ਪਰਿਵਾਰਕ ਤੌਰ 'ਤੇ ਵੀ ਤਿੱਖੀ ਬਹਿਸਬਾਜ਼ੀ ਕਰਦੇ ਨੇ, ਇੱਕ ਦੂਜੇ ਦੇ ਉੱਪਰ ਦੋਸ਼ ਲਾਉਂਦੇ ਨੇਗੇ। ਪਰ ਹੁਣ ਇਲੈਕਸ਼ਨ ਤੋਂ ਬਾਅਦ, ਜਿਹੜੀ ਇਲੈਕਸ਼ਨ ਪਿੱਛੇ ਲੁਧਿਆਣਾ ਇਲੈਕਸ਼ਨ ਲੰਘ ਕੇ ਗਈ ਹੈ, ਜਿਹੜੀਆਂ Bhagwant Mann ਸਰਕਾਰ ਦੁਆਰਾ ਕਾਰਵਾਈਆਂ ਉਹ ਤੇਜ਼ ਕਰ ਦਿੱਤੀਆਂ ਗਈਆਂ ਨੇਗੀਆਂ। ਇਹ ਪਹਿਲੀ ਅਪਡੇਟ ਉਹਨਾਂ ਨੇ ਦਿੱਤੀ ਅੱਜ। ਪ੍ਰੈਸ ਕਾਨਫਰੰਸ ਭਗਵੰਤ ਸਿੰਘ ਮਾਨ ਨੇ ਕੀਤੀ ਤੇ ਉਹਦੇ ਵਿੱਚ ਬੜੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊ, ਬੇਸ਼ੱਕ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਉਹਨਾਂ ਦਾ ਨੁਕਸਾਨ ਹੀ ਕਿਉਂ ਨਾ ਕਰ ਦੇਣ। ਇਹ ਮਾਮਲਾ ਲੋੜ ਤੋਂ ਵੱਧ, ਆਮਦਨ ਤੋਂ ਜ਼ਿਆਦਾ ਪੈਸੇ ਰੱਖਣ ਦਾ, ਕਮਾਈ ਕਰਨ ਦਾ, ਲਗਭਗ 550 ਕਰੋੜ ਦਾ ਇਹ ਮਸਲਾ ਦੱਸਿਆ ਜਾ ਰਿਹਾ, ਜਿਹਦੇ ਵਿੱਚ ਬਾਹਰੋਂ ਫੰਡਿੰਗ ਹੋਈ ਹੈ, ਜਿਹੜੀ ਇੱਧਰੋਂ ਫੰਡਿੰਗ ਹੋਈ ਹੈ, ਉਹਨੂੰ ਲੈ ਕੇ ਵਿਜੀਲੈਂਸ ਨੇ ਇੱਕ ਕੇਸ bikramjitsinghmajithia ਦੇ ਖਿਲਾਫ ਦਰਜ ਕੀਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਲਗਾਤਾਰ ਪ੍ਰੈਸ ਕਾਨਫਰੰਸਾਂ ਕੀਤੀਆਂ। ਕੱਲ੍ਹ ਧਾਲੀਵਾਲ ਸਾਹਿਬ ਅਤੇ ਬਲਤੇਜ ਪੰਨੂ ਨੇ ਸ਼ਾਮ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ, ਫਿਰ ਅਮਨ ਅਰੋੜਾ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਫਿਰ ਕਟਾਰੂ ਚੱਕ ਹੋਰਾਂ ਦਾ ਬਿਆਨ ਆਇਆ, ਫਿਰ ਅੱਜ ਸਵੇਰੇ ਭਗਵੰਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ। ਤੇ ਹੁਣ ਜਦੋਂ 7 ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਮਿਲ ਗਿਆ ਤਾਂ ਨਾਲ ਦੀ ਨਾਲ ਅਮਨ ਅਰੋੜਾ ਜਿਹੜੇ ਮੰਤਰੀ ਨੇਗੇ Bhagwant Mann ਸਰਕਾਰ ਦੇ ਵਿੱਚ, ਉਹਨਾਂ ਨੇ ਤਿੱਖੀ ਸ਼ਬਦਾਵਲੀ ਵਰਤਦਿਆਂ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਇਹ ਐਲਾਨ ਕੀਤਾ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਨਸ਼ੇ ਦੇ ਖਿਲਾਫ ਕਾਰਵਾਈਆਂ ਨੇ ਉਹ ਵੱਡੀਆਂ ਹੋ ਜਾਣਗੀਆਂ। ਹੁਣ ਇੱਥੇ ਅਕਾਲੀ ਲੀਡਰਾਂ ਦੁਆਰਾ ਕੋਰਟ ਦੇ ਬਾਹਰ ਵੀ ਅੱਜ ਪ੍ਰਦਰਸ਼ਨ ਕੀਤਾ ਗਿਆ, ਕੱਲ੍ਹ ਵੀ ਪ੍ਰਦਰਸ਼ਨ ਕੀਤੇ ਗਏ। ਯੂਥ akalidal ਦੇ ਲੀਡਰਾਂ ਦੁਆਰਾ ਕੋਰਟ ਦੇ ਬਾਹਰ ਤੇ ਅੰਦਰ ਦੋਨੇ ਥਾਂ ਤੇ ਪ੍ਰਦਰਸ਼ਨ ਕੀਤੇ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ। ਇਸ ਤੋਂ ਇਲਾਵਾ ਕੱਲ੍ਹ ਸੁਖਪਾਲ ਸਿੰਘ ਖਹਿਰਾ ਲਾਈਵ ਹੋਏ ਜਦੋਂ ਵਿਜੀਲੈਂਸ ਦੀ ਰੇਡ ਹੋਈ, ਫਿਰ ਉਹ ਚੰਡੀਗੜ੍ਹ MLA hostel ਦੇ ਵਿੱਚ ਜਿੱਥੇ ਗਨੀਵ ਕੌਰ ਮਜੀਠੀਆ ਦੀ ਰਿਹਾਇਸ਼ ਹੈ, ਉੱਥੇ ਜਾ ਕੇ ਪਰਿਵਾਰ ਨੂੰ ਉਹ ਮਿਲ ਕੇ ਵੀ ਆਏ ਨੇ ਤੇ ਲਗਾਤਾਰ ਉਹ Bhagwant Mann ਦੇ ਖਿਲਾਫ ਆਪਣੀ ਜਿਹੜੀ ਬਿਆਨਬਾਜ਼ੀ ਕਰ ਰਹੇ ਨੇ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਲਾਈਵ ਹੋਏ ਨੇ। ਬੇਸ਼ੱਕ ਭਾਜਪਾ ਦੇ ਵੱਡੇ ਲੀਡਰ ਸੁਨੀਲ ਜਾਖੜ ਹੋਣ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਤੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਜਿਹੜੇ ਅਕਾਲੀ ਲੀਡਰ ਸੀ, ਉਹਨਾਂ ਦਾ ਵਿਰੋਧ ਕਰਨਾ ਤਾਂ ਬਣਦਾ ਹੀ ਸੀਗਾ। ਹੁਣ ਆਉਂਦੇ ਦਿਨਾਂ ਦੇ ਵਿੱਚ ਦੇਖੋ ਕਿ bikramjitsinghmajithia ਨੂੰ ਕਿੰਨੇ ਸਮੇਂ ਦੇ ਲਈ ਜਿਹੜੀ Bhagwant Mann ਸਰਕਾਰ ਹੈ ਜੇਲ੍ਹ ਦੇ ਵਿੱਚ ਰੱਖ ਸਕਦੀ ਹੈ, ਕਿਉਂਕਿ ਮੰਨਿਆ ਜਾਂਦਾ ਕਿ ਜਿਹੜੇ ਲੀਡਰ ਜੇਲ੍ਹਾਂ ਦੇ ਵਿੱਚ ਰਹਿੰਦੇ ਨੇ ਉਹ ਹੋਰ ਵੱਡੇ ਹੋ ਜਾਂਦੇ ਨੇ। ਪਰ ਇਸ ਵਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਇਹ ਪਰਚਾ ਹੋਇਆ, ਜਿਹੜੀ ਕਾਰਵਾਈ ਹੈ ਹੋਈ ਹੈ, ਉਹ ਬਹੁਤ ਪੱਕੇ ਪੈਰੀ ਕੀਤੀ ਗਈ ਹੈ। ਉਹਨਾਂ ਨੇ ਇੱਕ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਕੱਲ੍ਹ ਦੇ ਮੈਨੂੰ ਫੋਨ ਕਾਲਸ ਆ ਰਹੇ ਨੇ, ਲੋਕ ਮੈਨੂੰ ਪੁੱਛ ਰਹੇ ਨੇ ਕਿ ਕੀ ਹਰ ਵਾਰ ਦੀ ਤਰ੍ਹਾਂ ਮਜੀਠੀਆ ਜ਼ਮਾਨਤ ਲੈ ਕੇ ਬਾਹਰ ਆ ਜਾਊ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਇਸ ਵਾਰ ਉਹਨਾਂ ਨੂੰ ਥੋੜ੍ਹੀ ਮੁਸ਼ੱਕਤ ਕਰਨੀ ਪੈਣੀ ਹੈ ਕਿਉਂਕਿ ਪਰਚਾ ਪੱਕੇ ਪੈਰੀ ਦਿੱਤਾ ਗਿਆ ਹੈਗਾ। ਉਸ ਤੋਂ ਜਿਹੜੀ ਅਗਲੀ ਖਬਰ ਆ ਉਹ ਇਹ ਹੈ ਕਿ ਕੈਬਨਿਟ ਦੀ ਮੀਟਿੰਗ ਚੱਲੀ ਹੈ। ਕੈਬਨਿਟ ਦੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਫੈਸਲੇ ਲਏ ਗਏ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇੱਕ ਵੱਡੀ ਅਪਡੇਟ ਉਹ ਇਹ ਹੈ ਕਿ ਸ਼ਾਇਦ ਮੰਤਰੀ ਮੰਡਲ ਦਾ ਵਿਸਤਾਰ ਕੀਤਾ ਜਾਵੇ, ਨਵੇਂ ਚਿਹਰਿਆਂ ਨੂੰ ਮੰਤਰੀ ਬਣਾਇਆ ਜਾਊਗਾ ਤੇ ਜਿਹੜੇ ਚਿਹਰਿਆਂ ਦੀ ਜਿਹੜੇ ਪਹਿਲਾਂ ਮੰਤਰੀ ਤੇ ਜਿਨ੍ਹਾਂ ਦੀ ਕੁਰਸੀ ਹਿੱਲ ਸਕਦੀ ਹੈ, ਕਿਹਾ ਜਾ ਰਿਹਾ ਕਿ ਅਮਨ ਅਰੋੜਾ ਨੂੰ ਛੱਡ ਕੇ ਬਾਕੀ ਬਹੁਤ ਸਾਰੇ ਮੰਤਰੀ ਇਸ ਗੱਲ ਨੂੰ ਲੈ ਕੇ ਡਰੇ ਹੋਏ ਨੇ, ਸ਼ਾਇਦ ਉਹਨਾਂ ਦੀਆਂ ਮੰਤਰੀ ਪਦ ਦੀਆਂ ਕੁਰਸੀਆਂ ਜਾ ਸਕਦੀਆਂ ਨੇਗੀਆਂ। ਤੇ ਅੱਜ ਸਵੇਰੇ NIA ਦੀਆਂ 6 ਟੀਮਾਂ ਨੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਰੇਡਾਂ ਕੀਤੀਆਂ, ਬਹੁਤ ਸਾਰੀਆਂ ਗ੍ਰਿਫਤਾਰੀਆਂ ਕੀਤੀਆਂ। ਇੱਕ ਯੂਟਿਊਬਰ ਨੂੰ ਪੰਜਾਬ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਸ ਦੇ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਨਾਲ ਲਿੰਕ ਦੱਸੇ ਜਾ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਉਹ ਕਰਦਾ ਸੀ, ਕਿਉਂਕਿ ਪੰਜਾਬ ਦੇ ਵਿੱਚ ਦੋ ਵੱਡੀਆਂ ਵਾਰਦਾਤਾਂ ਨੂੰ ਸ਼ਹਿਜ਼ਾਦ ਭੱਟੀ ਨੇ ਅੰਜਾਮ ਦਿੱਤਾ। ਇੱਕ ਪਹਿਲਾਂ ਡੇਢ ਮਹੀਨਾ ਪਹਿਲਾਂ ਇੱਕ ਬੰਬ ਕਿਸੇ ਘਰੇ ਡੇਗਿਆ ਗਿਆ ਸੀ, ਉਸ ਦੀ ਜ਼ਿੰਮੇਵਾਰੀ ਲਈ, ਤੇ ਕੱਲ੍ਹ ਪਰਸੋਂ ਦੀ ਘਟਨਾ ਕਿ ਇੱਕ ਜਲੰਧਰ ਦੇ ਵਿੱਚ ਗੋਲੀਬਾਰੀ ਹੋਈ, ਉਸ ਦੀ ਘਟਨਾ, ਉਸ ਦੀ ਜ਼ਿੰਮੇਵਾਰੀ ਵੀ ਸ਼ਹਿਜ਼ਾਦ ਭੱਟੀ ਨੇ ਲਈ ਸੀ। ਇਸ ਕਰਕੇ ਇਹ ਇੱਕ ਵੱਡੀ ਅਪਡੇਟ ਆਈ ਹੈ। ਇੱਕ ਜਿਹੜੀ ਖਬਰ ਨੇ ਪਿਛਲੇ ਇੱਕ ਹਫ਼ਤੇ ਤੋਂ ਕਬੂਤਰਬਾਜ਼ਾਂ ਨੂੰ ਨਿਰਾਸ਼ ਕੀਤਾ ਹੋਇਆ ਸੀ, ਉਹ ਇਹ ਸੀ ਕਿ ਪੰਜਾਬ ਦੇ ਵਿੱਚ ਹੁਣ ਕਬੂਤਰਾਂ ਦੀਆਂ ਜਿਹੜੀਆਂ ਬਾਜ਼ੀਆਂ ਨੇ ਉਸ ਦੇ ਉੱਪਰ ਰੋਕ ਲਾਈ ਜਾਊਗੀ ਪੀਟੇ ਇੰਡੀਆ ਜਿਹੜੀ ਸੰਸਥਾ ਗੀ ਉਸ ਦੇ ਕਹਿਣ 'ਤੇ। ਪਰ ਕਬੂਤਰਬਾਜ਼ਾਂ ਦੇ ਵਿਰੋਧ ਨੂੰ ਦੇਖਦੇ ਹੋਏ, ਕਬੂਤਰਬਾਜ਼ਾਂ ਦੀ ਸੰਖਿਆ ਨੂੰ ਦੇਖਦੇ ਹੋਏ ਅਸੀਂ ਇਹ ਗੱਲ ਕਹੀ ਸੀ ਕਿ ਸ਼ਾਇਦ ਇਹ ਫੈਸਲਾ ਜਿਹੜਾ ਉਹ ਸਰਕਾਰ ਨੂੰ ਵਾਪਸ ਲੈਣਾ ਪੈ ਸਕਦਾ, ਕਿਉਂਕਿ ਲਗਭਗ ਪੂਰੇ punjab ਦੇ ਤੇ ਹਰਿਆਣੇ ਦੇ ਵਿੱਚ ਅੱਜ ਅਸੀਂ ਕਹੀਏ ਤਾਂ ਲੱਖ ਦੇ ਕਰੀਬ ਜਿਹੜੇ ਲੋਕ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੇਗੇ। ਇਸ ਕਿੱਤੇ ਦੇ ਨਾਲ ਵੱਡੇ ਤੋਂ ਵੱਡੇ ਲੋਕ ਜੁੜੇ ਹੋਏ ਨੇ, ਕਿਉਂਕਿ ਸ਼ੌਂਕ ਦਾ ਕਿੱਤਾ। ਉਹ ਅਕਸਰ ਕਿਹਾ ਕਰਦੇ ਸੀ ਕਿ ਅਸੀਂ ਜਿਹੜੇ ਕਬੂਤਰਾਂ ਨੂੰ ਆਪਣੇ ਪੁੱਤਾਂ ਦੀ ਵਾਂਗ, ਆਪਦੇ ਪਰਿਵਾਰ ਦੀ ਵਾਂਗ ਪਾਲਦੇ ਹਾਂ। ਕੱਲ੍ਹ ਇੱਕ ਸ਼ਾਮ ਨੂੰ ਇੱਕ ਅਪਡੇਟ ਨਿਕਲ ਕੇ ਸਾਹਮਣੇ ਆਈ ਕਿ ਜਿਹੜਾ ਇਹ ਫੈਸਲਾ ਸੀ ਉਹ ਸਰਕਾਰ ਨੇ ਵਾਪਸ ਲੈ ਲਿਆ ਤੇ ਉਹਨਾਂ ਕਿਹਾ ਕਿ ਇਹ ਗਲਤਫਹਿਮੀ ਕਰਕੇ, ਅਫਸਰਾਂ ਦੀਆਂ ਕਮੀਆਂ ਕਰਕੇ ਫੈਸਲਾ ਕਿਤੇ ਨਾ ਕਿਤੇ ਹਾਈਲਾਈਟ ਹੋ ਗਿਆ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਸਰਕਾਰ ਕਬੂਤਰਾਂ ਦੀਆਂ ਬਾਜ਼ੀਆਂ ਦੇ ਉੱਪਰ ਕੋਈ ਰੋਕ ਲਾਉਣ ਨਹੀਂ ਜਾ ਰਹੀ। ਹੁਣ ਆਉਂਦੇ ਕੁਝ ਘੰਟਿਆਂ ਦੇ ਵਿੱਚ ਜਿਹੜੀ ਪੋਲੀਟੀਕਲ ਜਮਾਤ ਨੇ ਜਿਹੜੀ ਐਸਟੈਬਲਿਸ਼ਮੈਂਟ ਕਰਨੀ ਹੈ, ਉਹਦੇ ਉੱਪਰ ਸਾਡੀ ਨਜ਼ਰ ਹੈ ਤੇ ਜਦੋਂ ਵੀ ਕੋਈ ਵੱਡੀ ਘਟਨਾ ਹੋਊਗੀ ਤਾਂ ਅਸੀਂ ਤੁਹਾਡੇ ਸਾਹਮਣੇ ਹੋਵਾਂਗੇ, ਖਬਰ ਲੈ ਕੇ ਆਵਾਂਗੇ। ਆਉਂਦੀਆਂ ਖਬਰਾਂ ਨੂੰ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ subscribe ਕਰੋ, like ਤੇ ਸ਼ੇਅਰ ਕਰੋ ਤਾਂ ਜੋ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੁਕਰੀਆ।